ਬੀਕੇਯੂ ਏਕਤਾ ਮਾਲਵਾ ਹੀਰਕੇ ਦੇ ਦੋ ਕਿਸਾਨ ਆਗੂਆਂ ਦੇ ਨਾਲ ਧੋ/ਖਾ ਧ/ੜੀ ਅਤੇ ਠੱਗਾਂ ਵੱਲੋਂ ਠੱਗੀ ਮਾਰੀ ਗਈ, ਉਹਨਾਂ ਵਿਅਕਤੀਆਂ ਖਿਲਾਫ ਪਰਚਾ ਦਰਜ ਕਰਵਾਉਣ ਸੰਬੰਧੀ 27 ਤਰੀਕ ਦਿਨ ਐਤਵਾਰ ਨੂੰ ਭੀਖੀ ਥਾਣੇ ਮੂਹਰੇ ਵੱਡਾ ਇਕੱਠ ਕਰਕੇ ਧਰਨਾ ਦੇਣ ਦਾ ਕੀਤਾ ਐਲਾਨ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦੇ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ ਨੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈ। ਉਹਨਾਂ ਦੱਸਿਆ ਕਿ ਸਾਡੀ ਕਿਸਾਨ ਜਥੇਬੰਦੀ ਦੇ ਭੋਲੇ ਭਾਲੇ ਕਿਸਾਨਾਂ ਨਾਲ ਵੱਖ-ਵੱਖ ਵਿਅਕਤੀਆਂ ਵੱਲੋਂ ਜਿਹੜੀ ਠੱਗਾ ਠੋਰੀ ਕੀਤੀ ਗਈ, ਉਹਨਾਂ ਤੇ ਪਰਚਾ ਦਰਜ ਕਰਵਾਉਣ ਸੰਬੰਧੀ 27 ਤਰੀਕ ਦਿਨ ਐਤਵਾਰ ਨੂੰ ਭੀਖੀ ਥਾਣੇ ਮੂਹਰੇ ਜਥੇਬੰਦੀ ਦੇ ਆਗੂਆਂ ਤੇ ਵਰਕਰਾਂ ਨੂੰ ਲੈ ਕੇ ਵੱਡਾ ਇਕੱਠ ਕੀਤਾ ਜਾਵੇਗਾ। ਆਉਣ ਵਾਲੀ 27 ਤਰੀਕ ਦਿਨ ਐਤਵਾਰ ਨੂੰ ਜਥੇਬੰਦੀ ਦਾ ਵੱਡਾ ਇਕੱਠ ਕਰਕੇ ਇਹਨਾਂ ਵਿਅਕਤੀਆਂ ਖਿਲਾਫ ਜਿਹੜੀ ਬਣਦੀ ਕਾਰਵਾਈ ਦੀ ਮੰਗ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਜਾਵੇਗਾ। ਇਸ ਸੰਬੰਧੀ ਵੱਖ-ਵੱਖ ਆਗੂਆਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਜੇਕਰ ਇਸ ਖਬਰ ਤੇ ਕਿਸੇ ਨੇ ਆਪਣਾ ਪੱਖ ਰੱਖਣਾ ਹੈ ਤਾਂ ਚੈਨਲ ਨਾਲ ਸੰਪਰਕ ਕਰ ਸਕਦੇ ਹੋ।
ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਜੀ, ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ। ਕੀ ਕੀ ਮਸਲਾ ਹੈ ਜਿਹੜਾ ਥਾਣਾ ਘੇਰਨ ਦਾ ਐਲਾਨ ਕੀਤਾ ਹੋਇਆ, ਕੀ ਗੱਲਬਾਤ ਹੈ?
ਵੀ ਬੇਟੇ, ਅਸੀਂ ਨਾ ਟਰੈਕਟਰ ਲਿਆ ਸੀ ਜੀ।
ਅੱਛਾ।
ਪ੍ਰੀਤ ਏਜੰਸੀ ਵਾਲੇ ਸਾਡੇ ਕੋਲੋਂ ਸੋਨਾਲੀਕਾ ਟਰੈਕਟਰ ਘਰੋਂ ਲੈ ਗਏ ਸੀ ਜੀ।
ਠੀਕ ਹੈ।
ਸਾਨੂੰ ਉਹਨਾਂ ਨੇ ਨਵਾਂ ਟਰੈਕਟਰ ਦਿੱਤਾ ਪ੍ਰੀਤ।
ਅੱਛਾ।
ਉਹ ਲਗਭਗ 2 ਲੱਖ ਦੇ ਕਰੀਬ ਸਾਡਾ ਟਰੈਕਟਰ ਕੱਟਿਆ ਸੀ ਜੀ ਉਹਨਾਂ ਨੇ।
ਠੀਕ ਹੈ।
ਮੁੜ ਕੇ ਉਹਨਾਂ ਨੇ ਨਾ ਤਾਂ ਸਾਨੂੰ ਟਰੈਕਟਰ ਦੇ ਸਾਡੇ ਤੇ ਲੋਨ ਕੀਤਾ ਜੀ।
ਅੱਛਾ।
ਨਾ ਸਾਨੂੰ ਸਾਡੇ ਟਰੈਕਟਰ ਦੇ ਪੈਸੇ ਦਿੱਤੇ, ਨਾ ਸਾਨੂੰ ਦੂਜੇ ਟਰੈਕਟਰ ਦਾ ਕੋਈ ਹੱਲ ਦਿੱਤਾ ਜੀ।
ਅੱਛਾ। ਅੱਛਾ।
ਤੇ ਨਾਲੇ ਮੁੜ ਕੇ ਸਾਡੇ ਅਸੀਂ ਰੀਪਰ ਲੈ ਕੇ ਮੇਰਾ ਬੇਟਾ ਕਰਚੇ ਵੱਢ ਰਿਹਾ ਸੀ।
ਅੱਛਾ।
ਨਾਲੇ ਤਾਂ ਦਿਨ ਦਿਹਾੜੇ ਡਾਕਾ ਮਾਰਿਆ ਮੇਰੇ ਬੱਚਿਆਂ ਤੋਂ ਕੁੱਟਮਾਰ ਕਰਕੇ। ਅੰਮ੍ਰਿਤਧਾਰੀ ਮੇਰਾ ਗੁਰੂ ਸਿੱਖ ਮੇਰਾ ਬੇਟਾ ਸੀਗਾ ਜੀ।
ਅੱਛਾ।
ਖੋਹ ਕੇ ਟਰੈਕਟਰ ਲੈ ਗਏ, ਵਿੱਚ ਹੀ ਲੈ ਗਏ ਰੀਪਰ।
ਅੱਛਾ।
ਤੇ ਨਾਲੇ ਜਾਨੋਂ ਮਾਰਨ ਦੀਆਂ ਧਮਕੀਆਂ ਸਾਰੇ ਪਰਿਵਾਰ ਨੂੰ ਘਰ ਆ ਕੇ ਸਾਨੂੰ ਲੇਡੀਜ਼ ਨੂੰ ਦਿੱਤੀਆਂ।
ਅੱਛਾ।
ਅਸੀਂ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਮੇਰੇ ਹਸਬੈਂਡ ਨੇ ਸਪਰੇਅ ਪੀ ਲਈ ਜੀ।
ਅੱਛਾ।
ਮਰ ਤੇ ਮੇਰੇ ਬੇਟੇ ਨੇ ਵੀ ਉਸ ਦਿਨ ਜਾਣਾ ਸੀ।
ਅੱਛਾ।
ਅਸੀਂ ਉਹਨਾਂ ਤੋਂ ਸਪਰੇਅ ਖੋਹ ਲਈ, ਪਤਾ ਨਹੀਂ ਸੀ ਬਾਹਰ ਖੇਤਾਂ 'ਚ ਕੀ ਕੰਮ ਹੋ ਗਿਆ।
ਅੱਛਾ।
ਤੇ ਮੁੜ ਕੇ ਅਸੀਂ ਭੁੱਖ ਹੜਤਾਲ ਤੇ ਬੈਠੇ, ਪ੍ਰੀਤ ਏਜੰਸੀ ਅੱਗੇ ਧਰਨਾ ਲਾਇਆ ਮਾਨਸਾ।
ਅੱਛਾ।
ਸਾਨੂੰ ਡਿਪਟੀ ਸਾਹਿਬ ਨੇ, ਪ੍ਰਿਤਪਾਲ ਸਰ ਨੇ ਸਾਨੂੰ ਭਰੋਸਾ ਦਵਾ ਕੇ ਮੇਰੀ ਭੁੱਖ ਹੜਤਾਲ ਹਟਵਾਈ।
ਅੱਛਾ।
ਵੀ ਬੇਟੇ, ਅਸੀਂ ਤੁਹਾਡੇ ਨਾਲ ਮਾਤਾ ਜੀ ਸਾਰਾ ਕਾਰਵਾਈ ਕਰਾਂਗੇ, ਇਹਨਾਂ ਤੇ ਪਰਚਾ ਕਰਾਂਗੇ, ਇਹਨਾਂ ਨੂੰ ਫੜਾਂਗੇ।
ਅੱਛਾ।
ਪਰ ਪ੍ਰਸ਼ਾਸਨ ਸਾਡੀ ਨਾ ਭਿੱਖੀ ਵਾਲਾ ਨਾ ਮਾਨਸਾ ਵਾਲਾ ਸਾਡੀ ਕੋਈ ਗੱਲ ਨਹੀਂ ਸੁਣਵਾਈ ਕਰ ਰਿਹਾ।
ਅੱਛਾ।
ਤੇ ਹੁਣ ਅਸੀਂ ਐਲਾਨ ਕਰ ਦਿੱਤਾ ਸਾਡੀਆਂ ਜਥੇਬੰਦੀਆਂ ਨੇ ਵੀ 27 ਤਰੀਕ ਨੂੰ ਅਸੀਂ ਭਿੱਖੀ ਥਾਣਾ ਫੇਰ ਦੁਬਾਰਾ ਘੇਰਨਾ ਹੈ।
ਅੱਛਾ। ਅੱਛਾ।
ਤੇ ਜੇ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਕੰਨਾਂ 'ਚ ਵਿੜਕ ਪੈਂਦੀ ਹੈ ਤੇ ਸਾਡੀ ਕਾਰਵਾਈ ਕਰ ਦੇਣ।
ਅੱਛਾ।
ਨਹੀਂ ਕਰਨੀ ਤਾਂ ਫਿਰ ਅਸੀਂ ਓਨਾ ਚਿਰ ਇੱਥੋਂ ਹਿੱਲਣਾ ਨਹੀਂ ਹੈਗਾ।
ਅੱਛਾ।
ਰੋਡ ਵੀ ਬੰਦ ਕਰਾਂਗੇ ਤੇ ਅਸੀਂ ਥਾਣਾ ਵੀ ਘੇਰਾਂਗੇ ਭਿੱਖੀ।
ਅੱਛਾ।
ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਵਾ ਰਹੇ ਹਾਂ, ਜੋ ਵੀ ਚੰਗਾ ਮਾੜਾ ਹੋਇਆ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ। ਇਹ ਸਭ ਸੱਚਾਈ ਹੈ ਬਿਲਕੁਲ।
ਕੀ ਨਾਮ ਹੈ ਜੀ?
ਗੁਰਮੀਤ ਸਿੰਘ ਹੈ ਬਾਈ ਜੀ ਮੇਰਾ ਨਾਮ।
ਕੀ ਮਸਲਾ ਹੈ ਬਈ ਜਿਹੜਾ ਥਾਣਾ ਘੇਰਨ ਦਾ ਐਲਾਨ ਪਾਇਆ ਹੋਇਆ?
ਇਹ ਬਾਈ ਜੀ ਮਸਲਾ ਹੈਗਾ ਸਾਡਾ ਨਾ ਇੱਥੇ ਭੀਖੀ ਦੇ ਵਿੱਚ ਇੱਕ ਤਾਂ ਬਜਾਜ ਫਾਈਨੈਂਸ ਵਾਲਾ ਮੈਨੇਜਰ ਹੈ ਜੀ, ਸ਼ੁਭਮ, ਉਹਦਾ ਨਾਮ ਹੈ ਸ਼ੁਭਮ।
ਅੱਛਾ।
ਇੱਕ ਕੇਸ਼ਵ ਗਵੈਲ ਹੈ ਜੀ।
ਅੱਛਾ।
ਤੇ ਇਹਨਾਂ ਨੇ ਰਲ ਕੇ ਇਹਨਾਂ ਨੇ ਮੇਰੇ ਆਧਾਰ ਕਾਰਡ ਤੇ ਜੀ ਲੋਨ ਲੈ ਲਿਆ।
ਅੱਛਾ।
ਮੇਰੇ ਨਾਲ ਠੱਗੀ ਮਾਰੀ ਹੈ ਇਹਨਾਂ ਨੇ ਰਲ ਕੇ, 420 ਕੀਤੀ ਜੀ ਮੇਰੇ ਨਾਲ।
ਅੱਛਾ।
ਤੇ ਮੇਰਾ ਪਿੰਡ ਪੰਧੇਰ ਹੈ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਜੀ ਸਾਨੂੰ।
ਅੱਛਾ।
ਫਿਰ ਬਾਈ ਜੀ ਇਹ ਹੈਗੀ ਗੱਲ 12ਵੇਂ ਮਹੀਨੇ ਦੀ, 12ਵੇਂ ਮਹੀਨੇ ਦੀ, ਹਾਂ 30 31 ਤਰੀਕ ਦੀ ਗੱਲ ਹੈ ਇਹ।
ਹੂੰ।
ਤੇ ਇਹ ਕੀ ਕਰਿਆ ਬਾਈ, ਕਦੋਂ ਮੈਨੂੰ ਫੋਨ ਆਇਆ ਉਹਨਾਂ ਦਾ ਬਜਾਜ ਫਾਈਨੈਂਸ ਵਾਲਿਆਂ ਦਾ ਵੀ ਤੈਂ ਲੋਨ ਲੈਤਾ ਹੈ।
ਹੂੰ।
ਮੈਂ ਆਖਿਆ ਜੀ ਮੈਂ ਤਾਂ ਲੈਤਾ ਨਹੀਂ। ਮੈਂ ਇਹਨਾਂ ਨਾਲ ਗੱਲ ਕਰੀ ਫਿਰ ਬਾਈ ਜੀ, ਕਦੋਂ ਮੈਂ ਇਹਨਾਂ ਨਾਲ ਗੱਲ ਕਰੀ ਤੇ ਇਹ ਕਹਿੰਦੇ ਕਿ ਤੈਂ ਕਿਹੜਾ ਭਰਨਾ ਹੈ।
ਹੂੰ।
ਮੈਂ ਕਿਹਾ ਤੁਸੀਂ ਮੇਰੇ ਪ੍ਰੂਫਾਂ ਤੇ ਤਾਂ ਲੈਤਾ ਨਾ, ਤੇ ਅਸੀਂ ਭਰਾਂਗੇ ਆਪਦੀ ਜੇਬ ਚੋਂ, ਤੇ ਕੋਈ ਗੱਲ ਨਹੀਂ ਤੂੰ ਪਰਵਾਹ ਨਾ ਕਰ।
ਹੂੰ।
ਉਹ ਫਿਰ ਮਹੀਨੇ ਬਾਅਦ ਬਾਈ ਜੀ ਫੇਰ ਫੋਨ ਆ ਜਾ ਕਰੇ।
ਹੂੰ।
ਤੇ ਕਦੋਂ ਮੈਨੂੰ ਫੋਨ ਆਇਆ ਆਈ ਗਏ, ਮੈਂ ਇਹਨਾਂ ਨੂੰ ਕਹੀ ਗਿਆ ਭਲੀ ਮਾਨਸੀ ਚ ਵੀ ਚੱਲ ਕੋਈ ਗੱਲ ਨਹੀਂ ਯਾਰ, ਵੀ ਬੰਦਿਆਂ ਤੋਂ ਗਲਤੀ ਹੋ ਜਾਂਦੀ ਹੈ, ਕਰਾ ਦੇਣਗੇ।
ਹੂੰ।
ਤੇ ਇਹਨਾਂ ਨੇ ਬਾਈ ਮੇਰੀ ਗੱਲ ਸੁਣੀ ਨਹੀਂ।
ਹੂੰ।
ਉਦੋਂ ਬਾਅਦ ਅਸੀਂ ਆਹ ਪਿਛਲੀ ਆਪਣਾ 6ਵੇਂ ਮਹੀਨੇ ਦੀ 27 ਤਰੀਕ ਨੂੰ ਅਸੀਂ ਦਰਖਾਸਤ ਦੇ ਦਿੱਤੀ ਬਾਈ।
ਹੂੰ। ਹੂੰ।
ਉਹ ਦਰਖਾਸਤ ਦਿੱਤੀ ਨੂੰ ਦਰਖਾਸਤ ਇੱਕ ਕੇਸ਼ਵ ਗਵੈਲ ਦੇ ਖਿਲਾਫ ਦਿੱਤੀ ਹੈ ਜੀ।
ਕਿਹਦੇ ਕਿਹਦੇ ਖਿਲਾਫ ਦਿੱਤੀ ਹੈ ਦਰਖਾਸਤ? ਉਹ
ਇਹ ਕਿਹੜੀ ਬਾਈ ਜੀ ਆ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਪਾ ਰਹੇ ਹਾਂ ਵੀਡੀਓ, ਵੀ ਜੇ ਕੋਈ ਗੱਲਬਾਤ ਹੁੰਦੀ ਹੈ ਕੋਈ ਗੱਲ ਨਹੀਂ, ਉਹਦੀ ਅਸੀਂ ਕਿਸਾਨ ਜਥੇਬੰਦੀ ਵੱਲੋਂ ਆਪ ਜ਼ਿੰਮੇਦਾਰ ਹਾਂ।
ਬਹੁਤ ਹੀ ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਮਾਲਵਾ ਦੇ ਪ੍ਰਧਾਨ ਜੀ ਸਰਦਾਰ ਮਲੂਕ ਸਿੰਘ ਜੀ ਤੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਾਂ ਪਿਛਲੇ 3-4 ਦਿਨ ਤੋਂ ਟਰੈਕਟਰ ਦੇ ਮਸਲੇ ਸੰਬੰਧੀ ਧਰਨਾ ਲਾਇਆ ਸੀਗਾ, ਉਹ ਅਸੀਂ ਮੀਟਿੰਗ ਕਰਕੇ ਦਾ ਹੱਲ ਕੱਢਿਆ ਕਿ ਤੁਸੀਂ ਸਾਨੂੰ ਇੱਕ ਐਪਲੀਕੇਸ਼ਨ ਦਿਓ ਬਣਾ ਕੇ ਤੁਹਾਡੇ ਪੁਰਾਣੇ ਟਰੈਕਟਰ ਬਾਰੇ ਵੀ ਸਾਡਾ ਟਰੈਕਟਰ ਲੈ ਕੇ ਵਾਪਸ ਨਹੀਂ ਕੀਤਾ, ਪਲੱਸ ਜਿਹੜੇ ਤੁਹਾਡੇ ਲੜਕੇ ਦਾ ਕੋਈ ਸਿਬਲ ਸਹੀ ਹੈਗਾ ਉਹਦੇ ਬਾਰੇ ਸਾਨੂੰ ਉਹਦਾ ਵੀ ਰਿਕਾਰਡ ਦਿਓ। ਸਾਡੀ ਏਜੰਸੀ ਵਾਲਿਆਂ ਨਾਲ ਗੱਲ ਹੋ ਗਈ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਦਾ ਕਿਸੇ ਹਿਸਾਬ ਨਾਲ ਲੋਨ ਵਗੈਰਾ ਕਰਾ ਕੇ ਤੁਹਾਡਾ ਮਸਲਾ ਹੱਲ ਕਰੀਏ। ਨਹੀਂ ਤਾਂ ਤੁਹਾਡੇ ਜਿਹੜਾ ਪੁਰਾਣਾ ਟਰੈਕਟਰ ਹੈਗਾ ਉਹਦੇ ਪੈਸੇ ਜਾਂ ਉਹਦੀ ਕਾਰਵਾਈ ਦਰਖਾਸਤ ਦਿਓਗੇ, ਉਹ ਦੋਨਾਂ ਚੋਂ ਇੱਕ ਚੀਜ਼ ਆਪਾਂ ਕਰਾਂਗੇ। ਯਾਨੀ ਕਿ ਇੱਕ ਹਫ਼ਤੇ ਦਾ ਟਾਈਮ ਮੰਗਦੇ, ਹੁਣ ਛੁੱਟੀਆਂ ਆ ਗਈਆਂ 2-3 ਦਿਨ ਦੀਆਂ, ਤੇ ਇੱਕ ਹਫ਼ਤੇ ਵਿੱਚ ਹੀ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗੇ। ਅੱਜ ਵੇਖ ਲਓ ਵੀਰਵਾਰ ਹੈਗਾ, ਅਗਲੇ ਬੁੱਧ ਵੀਰਵਾਰ ਤੋਂ ਪਹਿਲਾਂ ਪਹਿਲਾਂ ਤੁਹਾਡਾ ਮਸਲਾ ਹੀ ਹੱਲ ਹੋ ਜਾਊਗਾ। ਹੁਣ ਬਰਾਏ ਮਿਹਰਬਾਨੀ ਧਰਨਾ ਚੱਕੋ, ਘਰਾਂ ਨੂੰ ਜਾਓ। ਮਾਤਾ ਜੀ ਤੁਸੀਂ ਵੀ ਆਪਣੀ ਭੁੱਖ ਹੜਤਾਲ ਖਤਮ ਕਰੋ ਤੇ ਕੋਈ ਨਹੀਂ, ਆਪਾਂ ਰਲ ਮਿਲ ਕੇ ਇਸ ਮਸਲੇ ਦਾ ਹੱਲ ਕਰ ਲਾਂਗੇ।